ਅਬੋਹਰ ਕਤਲਕਾਂਡ ਦੇ ਵਿੱਚ ਹੋਏ ਐਨਕਾਊਂਟਰ ਮਾਮਲੇ ਨੂੰ ਲੈ ਕੇ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ। ਜਸਪ੍ਰੀਤ ਸਿੰਘ ਤੇ ਰਾਮ ਰਤਨ ਦਾ ਇਸ ਮਾਮਲੇ ਦੇ ਵਿੱਚ ਐਨਕਾਊਂਟਰ ਹੋਇਆ ਸੀ। ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਸੀ ਦੋਵੇਂ। ਇੱਕ ਸਮਾਜਿਕ ਕਾਰਕੁਨ ਦੀ ਸ਼ਿਕਾਇਤ ਤੋਂ ਬਾਅਦ ਹੁਣ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ। ਸ਼ਿਕਾਇਤਕਰਤਾ ਦਾ ਬਿਆਨ ਆਇਆ ਕਿ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਮਾਮਲਾ, ਸੋ ਇਸ ਨੂੰ ਇਨਵੈਸਟੀਗੇਟ ਕੀਤਾ ਜਾਣਾ ਚਾਹੀਦਾ। ਸੋ ਹੁਣ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ।
Sanjay Verma ਹੱਤਿਆਕਾਂਡ ਤੋਂ ਬਾਅਦ ਜਿਹੜਾ ਫਰਜ਼ੀ ਐਨਕਾਊਂਟਰ ਹੋਇਆ ਅਬੋਹਰ ਦੇ ਵਿੱਚ, ਦੋ ਨੌਜਵਾਨ ਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋਈ ਹੈ, ਉਸੇ ਮਾਮਲੇ ਦੇ ਵਿੱਚ ਅਸੀਂ ਅੱਜ ਰਾਸ਼ਟਰੀ ਮਾਨਵਾਧਿਕਾਰ ਆਯੋਗ ਪਹੁੰਚੇ ਹਾਂ। ਉੱਥੇ ਇਹਨਾਂ ਦੀ ਸਪੈਸ਼ਲ ਆ ਕਿਹਾ ਗਿਆ ਕਿ ਪੁਲਿਸ ਦੀ ਜਾਂਚ ਕੀਤੀ ਜਾਵੇ, ਪੁਲਿਸ ਜਿਹੜੇ ਇਹਦੇ ਵਿੱਚ ਸ਼ਾਮਿਲ ਆ ਉਹਨਾਂ ਦੇ ਉੱਤੇ ਜੋ ਕਾਰਵਾਈ ਹੁੰਦੀ ਹੈ ਉਹ ਮਾਨਵ ਅਧਿਕਾਰ ਆਯੋਗ ਕੋ ਕਰਨੀ ਚਾਹੀਦੀ ਹੈਗੀ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ, ਇਹ ਕਾਰਵਾਈ ਅਸੀਂ ਅੱਜ ਮਾਨਵ ਅਧਿਕਾਰ ਆਯੋਗ ਤੋਂ ਕਰਵਾ ਰਹੇ ਹਾਂ ਤਾਂ ਕਿ ਪੀੜਿਤ ਪਰਿਵਾਰ ਦੇ ਮਾਪਿਆਂ ਨੂੰ, ਜੋ ਨੌਜਵਾਨ ਜਿਨ੍ਹਾਂ ਦੀ ਫਰਜ਼ੀ ਐਨਕਾਊਂਟਰ 'ਚ ਮੌਤ ਹੋਈ, ਉਹਨਾਂ ਦੇ ਮਾਪਿਆਂ ਨੂੰ ਨਿਆਂ ਮਿਲ ਸਕੇ। ਇਸ ਤੋਂ ਪਹਿਲਾਂ ਵੀ ਡੀਜੀਪੀ ਸਾਹਿਬ ਨੂੰ ਮੈਂ ਕਈ ਵਾਰ ਟਵੀਟ ਕਰ ਚੁੱਕਿਆ ਹਾਂ। ਉਸ ਦੇ ਵਿੱਚ ਅਸੀਂ ਸਪਸ਼ਟ ਕਿਹਾ ਹੈ ਕਿ ਡੀਜੀਪੀ ਸਾਹਿਬ, ਤੁਹਾਡੀ ਪੁਲਿਸ ਹੈ ਜਿਹੜੀ ਸੰਵਿਧਾਨ ਤੋੜਦੀ ਹੈ, ਕੋਈ ਕਾਨੂੰਨ ਫੋਲੋ ਕਰੋ। ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਜਿਹੜੀ ਹਿਊਮਨ ਰਾਈਟ ਕਲੱਬ ਨੂੰ ਅੱਜ ਅਸੀਂ ਸ਼ਿਕਾਇਤ ਦਿੱਤੀ ਹੈ, ਉਸ ਦੇ ਵਿੱਚ ਤੁਰੰਤ ਉਹਨਾਂ ਨੇ ਰਿਸੀਵਿੰਗ ਦਿੱਤੀ ਹੈ, ਸਟੈਂਪ ਲਾ ਕੇ ਰਿਸੀਵਿੰਗ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਵਿੱਚ। ਬਟ ਪੰਜਾਬ ਪੁਲਿਸ ਕਦੇ ਵੀ FIR ਦਰਜ ਕਰਦੇ ਤਾਂ ਰਿਸੀਵਿੰਗ ਨਹੀਂ ਦਿੰਦੀ ਹੈ। ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਕੇ ਰਿਸੀਵਿੰਗ ਨਹੀਂ ਦਿੰਦੀ ਹੈ। ਕੀ ਕਾਰਨ ਹੈ? ਉਹ ਸੰਵਿਧਾਨ ਤੋਂ ਕੁਝ ਛੁਪਾ ਰਹੀ ਹੈ ਜਾਂ ਫਿਰ ਕੁਝ ਇਹੋ ਜਿਹਾ ਹੋ ਰਿਹਾ ਜਿਹੜਾ ਸਾਨੂੰ ਨਹੀਂ ਪਤਾ ਹੈਗਾ ਕਿ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਬਾਰੇ ਨਹੀਂ ਪਤਾ ਕਿ ਰਿਸੀਵਿੰਗ ਤੁਰੰਤ ਕਿਉਂ ਨਹੀਂ ਦੇ ਰਹੀ, ਜਦੋਂ ਕਿ ਸਾਡੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਰਿਸੀਵਿੰਗ ਤੁਰੰਤ ਹੀ ਦੇਣੀ ਜ਼ਰੂਰੀ ਹੈ। ਆਹੀ ਉਮੀਦ ਕਰਦੇ ਹਾਂ ਕਿ ਮਾਨਵ ਅਧਿਕਾਰ ਆਯੋਗ ਤੁਰੰਤ ਕਾਰਵਾਈ ਕਰਦੇ ਹੋਏ, ਸੰਗਿਆਨ ਲੈਂਦੇ ਹੋਏ ਇਸ ਦੇ ਉੱਤੇ ਪੀੜਤ ਪਰਿਵਾਰ ਦੇ ਮਾਪਿਆਂ ਨੂੰ ਜਿਹੜਾ ਨਿਆਂ ਦਿਲਾਊਗਾ।
ਅਬੋਹਰ ਕਤਲਕਾਂਡ ਦੇ ਵਿੱਚ ਹੋਏ ਐਨਕਾਊਂਟਰ ਮਾਮਲੇ ਨੂੰ ਲੈ ਕੇ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ। ਜਸਪ੍ਰੀਤ ਸਿੰਘ ਤੇ ਰਾਮ ਰਤਨ ਦਾ ਇਸ ਮਾਮਲੇ ਦੇ ਵਿੱਚ ਐਨਕਾਊਂਟਰ ਹੋਇਆ ਸੀ। ਪੁਲਿਸ ਮੁਕਾਬਲੇ ਦੇ ਵਿੱਚ ਮਾਰੇ ਗਏ ਸੀ ਦੋਵੇਂ। ਇੱਕ ਸਮਾਜਿਕ ਕਾਰਕੁਨ ਦੀ ਸ਼ਿਕਾਇਤ ਤੋਂ ਬਾਅਦ ਹੁਣ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ। ਸ਼ਿਕਾਇਤਕਰਤਾ ਦਾ ਬਿਆਨ ਆਇਆ ਕਿ ਮਨੁੱਖੀ ਅਧਿਕਾਰਾਂ ਦੇ ਨਾਲ ਜੁੜਿਆ ਮਾਮਲਾ, ਸੋ ਇਸ ਨੂੰ ਇਨਵੈਸਟੀਗੇਟ ਕੀਤਾ ਜਾਣਾ ਚਾਹੀਦਾ। ਸੋ ਹੁਣ ਨੈਸ਼ਨਲ ਹਿਊਮਨ ਰਾਈਟ ਕਮਿਸ਼ਨ ਨੇ ਇਸ ਮਾਮਲੇ ਦਾ ਨੋਟਿਸ ਲੈ ਲਿਆ।
Sanjay Verma ਹੱਤਿਆਕਾਂਡ ਤੋਂ ਬਾਅਦ ਜਿਹੜਾ ਫਰਜ਼ੀ ਐਨਕਾਊਂਟਰ ਹੋਇਆ ਅਬੋਹਰ ਦੇ ਵਿੱਚ, ਦੋ ਨੌਜਵਾਨ ਦੀ ਪੁਲਿਸ ਕਸਟਡੀ ਦੇ ਵਿੱਚ ਮੌਤ ਹੋਈ ਹੈ, ਉਸੇ ਮਾਮਲੇ ਦੇ ਵਿੱਚ ਅਸੀਂ ਅੱਜ ਰਾਸ਼ਟਰੀ ਮਾਨਵਾਧਿਕਾਰ ਆਯੋਗ ਪਹੁੰਚੇ ਹਾਂ। ਉੱਥੇ ਇਹਨਾਂ ਦੀ ਸਪੈਸ਼ਲ ਆ ਕਿਹਾ ਗਿਆ ਕਿ ਪੁਲਿਸ ਦੀ ਜਾਂਚ ਕੀਤੀ ਜਾਵੇ, ਪੁਲਿਸ ਜਿਹੜੇ ਇਹਦੇ ਵਿੱਚ ਸ਼ਾਮਿਲ ਆ ਉਹਨਾਂ ਦੇ ਉੱਤੇ ਜੋ ਕਾਰਵਾਈ ਹੁੰਦੀ ਹੈ ਉਹ ਮਾਨਵ ਅਧਿਕਾਰ ਆਯੋਗ ਕੋ ਕਰਨੀ ਚਾਹੀਦੀ ਹੈਗੀ ਹੈ। ਇਹਦੇ ਵਿੱਚ ਸਪਸ਼ਟ ਲਿਖਿਆ ਹੋਇਆ, ਇਹ ਕਾਰਵਾਈ ਅਸੀਂ ਅੱਜ ਮਾਨਵ ਅਧਿਕਾਰ ਆਯੋਗ ਤੋਂ ਕਰਵਾ ਰਹੇ ਹਾਂ ਤਾਂ ਕਿ ਪੀੜਿਤ ਪਰਿਵਾਰ ਦੇ ਮਾਪਿਆਂ ਨੂੰ, ਜੋ ਨੌਜਵਾਨ ਜਿਨ੍ਹਾਂ ਦੀ ਫਰਜ਼ੀ ਐਨਕਾਊਂਟਰ 'ਚ ਮੌਤ ਹੋਈ, ਉਹਨਾਂ ਦੇ ਮਾਪਿਆਂ ਨੂੰ ਨਿਆਂ ਮਿਲ ਸਕੇ। ਇਸ ਤੋਂ ਪਹਿਲਾਂ ਵੀ ਡੀਜੀਪੀ ਸਾਹਿਬ ਨੂੰ ਮੈਂ ਕਈ ਵਾਰ ਟਵੀਟ ਕਰ ਚੁੱਕਿਆ ਹਾਂ। ਉਸ ਦੇ ਵਿੱਚ ਅਸੀਂ ਸਪਸ਼ਟ ਕਿਹਾ ਹੈ ਕਿ ਡੀਜੀਪੀ ਸਾਹਿਬ, ਤੁਹਾਡੀ ਪੁਲਿਸ ਹੈ ਜਿਹੜੀ ਸੰਵਿਧਾਨ ਤੋੜਦੀ ਹੈ, ਕੋਈ ਕਾਨੂੰਨ ਫੋਲੋ ਕਰੋ। ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਅੱਜ ਅਸੀਂ ਜਿਹੜੀ ਹਿਊਮਨ ਰਾਈਟ ਕਲੱਬ ਨੂੰ ਅੱਜ ਅਸੀਂ ਸ਼ਿਕਾਇਤ ਦਿੱਤੀ ਹੈ, ਉਸ ਦੇ ਵਿੱਚ ਤੁਰੰਤ ਉਹਨਾਂ ਨੇ ਰਿਸੀਵਿੰਗ ਦਿੱਤੀ ਹੈ, ਸਟੈਂਪ ਲਾ ਕੇ ਰਿਸੀਵਿੰਗ ਦੇਖ ਸਕਦੇ ਹੋ ਤੁਸੀਂ ਇਹਨਾਂ ਦੇ ਵਿੱਚ। ਬਟ ਪੰਜਾਬ ਪੁਲਿਸ ਕਦੇ ਵੀ FIR ਦਰਜ ਕਰਦੇ ਤਾਂ ਰਿਸੀਵਿੰਗ ਨਹੀਂ ਦਿੰਦੀ ਹੈ। ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਕੇ ਰਿਸੀਵਿੰਗ ਨਹੀਂ ਦਿੰਦੀ ਹੈ। ਕੀ ਕਾਰਨ ਹੈ? ਉਹ ਸੰਵਿਧਾਨ ਤੋਂ ਕੁਝ ਛੁਪਾ ਰਹੀ ਹੈ ਜਾਂ ਫਿਰ ਕੁਝ ਇਹੋ ਜਿਹਾ ਹੋ ਰਿਹਾ ਜਿਹੜਾ ਸਾਨੂੰ ਨਹੀਂ ਪਤਾ ਹੈਗਾ ਕਿ ਡੀਜੀਪੀ ਸਾਹਿਬ ਨੂੰ ਇਹਨਾਂ ਦੇ ਬਾਰੇ ਨਹੀਂ ਪਤਾ ਕਿ ਰਿਸੀਵਿੰਗ ਤੁਰੰਤ ਕਿਉਂ ਨਹੀਂ ਦੇ ਰਹੀ, ਜਦੋਂ ਕਿ ਸਾਡੀ ਸੁਪਰੀਮ ਕੋਰਟ ਕਹਿੰਦੀ ਹੈ ਕਿ ਰਿਸੀਵਿੰਗ ਤੁਰੰਤ ਹੀ ਦੇਣੀ ਜ਼ਰੂਰੀ ਹੈ। ਆਈ ਉਮੀਦ ਕਰਦੇ ਹਾਂ ਕਿ ਮਾਨਵ ਅਧਿਕਾਰ ਆਯੋਗ ਤੁਰੰਤ ਕਾਰਵਾਈ ਕਰਦੇ ਹੋਏ, ਸੰਗਿਆਨ ਲੈਂਦੇ ਹੋਏ ਇਸ ਦੇ ਉੱਤੇ ਪੀੜਤ ਪਰਿਵਾਰ ਦੇ ਮਾਪਿਆਂ ਨੂੰ ਜਿਹੜਾ ਨਿਆਂ ਦਿਲਾਊਗਾ।